ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਅੱਜ ਆਪਣੇ ਚੈਨਲ ਦੀ ਜੀ ਇਕਤਾਲੀ ਨੰਬਰ ਵੀਡੀਓ। ਦੋ ਦਿਨ ਹੋ ਗਏ ਪਹਿਲਾਂ ਵੀਡੀਓ ਨਹੀਂ ਪਾਈ, ਕਿਤੇ ਕੰਮ ਗਏ ਸੀ ਬਾਹਰ, ਤਾਂ ਕਰਕੇ ਅੱਜ ਇਕਤਾਲੀ ਨੰਬਰ ਵੀਡੀਓ ਆਪਣੇ ਚੈਨਲ ਦੀ। ਸਵੇਰ ਦਾ ਟਾਈਮ ਆ ਬਈ। ਆ ਦੇਖੋ ਬਈ, ਗਾਂ ਹੁਣ ਦੂਜੇ ਪਸ਼ੂਆਂ ਦਾ ਮੋਹ ਕਰਨ ਲੱਗ ਗਈ ਵਧੀਆ। ਅੱਜ ਇਹਨੂੰ ਵੀ ਅੱਜ ਚੈੱਕ ਕਰਾ ਦਾਂਗੇ ਬਈ ਗਾਂ ਨੂੰ। ਆਪਾਂ ਡਾਕਟਰ ਕੋਲ ਜਾ ਕੇ ਆਉਂਦੇ ਉਹਨੂੰ ਫੋਨ ਤਾਂ ਫੋਨ ਕਰਤਾ ਸੀ, ਕਹਿੰਦਾ ਮੈਂ ਆਉਣਾ, ਉਹਦੇ ਜਾ ਕੇ ਆਵਾਂ। ਕਈ ਵਾਰ ਬੰਦਾ ਭੁੱਲ ਜਾਂਦਾ। ਅੱਜ ਇਹਨੂੰ ਚੈੱਕ ਕਰਾ ਦਾਂਗੇ ਤਾਂ ਐਂ ਵੀ ਡਾਊਟ ਕਲੀਅਰ ਹੋ ਜਾਂਦਾ ਬਈ। ਤੇ ਆਹ ਆਪਣੀ ਝੋਟੀ ਦੇਖੋ ਬਈ, ਵਧੀਆ ਤਿਆਰੀ ਤਿਆਰ ਹੋਈ ਜਾਂਦੀ ਥੱਲੋਂ, ਹੁਣ ਵਧੀਆ ਲਾਈਟ ਚਲੀ ਜਾਂਦੀ ਆ। ਤੇ ਆਹ ਆਪਣੀ ਦੂਜੀ ਝੋਟੀ ਆ ਗਈ ਤੇ ਆ ਗਈ ਆਪਣੀ ਬਰਕਤ। ਇਹ ਹੋ ਗਈ ਜੀ ਇਕਤਾਲੀ ਦਿਨਾਂ ਦੀ। ਖੜੀ ਹੋ ਬਰਕਤ, ਖੜੀ ਹੋ ਜਾ, ਹੋ ਜਾ ਖੜੀ ਹੋ ਜਾ, ਹੋ ਜਾ, ਹੋ ਜਾ। ਆਹ ਦੇਖੋ ਜੀ, ਇਕਤਾਲੀ ਦਿਨਾਂ ਦੀ ਹੋਈ ਕੱਟੀ ਦੀ ਗਰੋਥ ਦੇਖੋ ਤੁਸੀਂ, ਕਿੱਡੀ ਸੋਹਣੀ ਹੋਈ ਆ। ਦੇਖੋ ਜੀ, ਆਹ ਇੱਕ ਆਹ ਪਈ ਆ ਤੂੜੀ, ਇਹਦੇ ਵਿੱਚ ਫੀਡ ਪਈ ਆ, ਹੁਣ ਖਾਈ ਜਾਂਦੀ ਸੀ, ਥੋੜ੍ਹਾ ਥੋੜ੍ਹਾ ਜਿਹਾ ਮੂੰਹ ਮਾਰਦੀ ਆ ਹੁਣ। ਹਾਂ, ਤੇ ਆਹ ਆਪਣੀਆਂ ਝੋਟੀਆਂ ਆ ਗਈਆਂ ਬਈ। ਆਹ ਦੇਖੋ ਜੀ, ਇਕਤਾਲੀ ਦਿਨਾਂ ਦੀ ਹੋ ਗਈ ਪੂਰੀ, ਪੂਰੀ ਇਕਤਾਲੀ ਦਿਨਾਂ ਦੀ ਹੋ ਗਈ ਇਹ। ਦੇਖੋ ਜੀ, ਆਹ ਦੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।